ਲੈਦਰ ਦਾ ਬੈਗ ਖਰੀਦੋ ਸਿਰਫ 100 ਰੁਪਏ ਦੇ ਵਿੱਚ। ਆਟਾ ਗੁੰਨਣ ਵਾਲੀ ਮਸ਼ੀਨ ਖਰੀਦੋ, ਉਹ ਵੀ 100 ਰੁਪਏ ਦੇ ਵਿੱਚ। ਸਿੰਪਲ ਕੱਪ ਗਿਫਟ ਕਰ ਕਰ ਅੱਕ ਗਏ ਹੋ, ਹੁਣ ਕਰੋ ਲਾਈਟਾਂ ਵਾਲੇ ਕੱਪ ਗਿਫਟ ਸਿਰਫ 100 ਰੁਪਏ ਦੇ ਵਿੱਚ। ਸਿਰਫ ਇਹੀ ਨਹੀਂ, ਤੁਸੀਂ ਇੱਥੋਂ ਕੋਈ ਵੀ ਆਈਟਮ ਬਾਏ ਕਰ ਸਕਦੇ ਹੋ ਸਿਰਫ ਔਰ ਸਿਰਫ 100 ਰੁਪਏ ਦੇ ਵਿੱਚ। ਫਿਰ ਦੇਰੀ ਕਿਸ ਗੱਲ ਦੀ? ਫਟਾਫਟ ਦੋਸਤਾਂ ਮਿੱਤਰਾਂ ਨੂੰ ਕਰ ਦਿਓ ਵੀਡੀਓ ਸ਼ੇਅਰ। ਇੱਥੋਂ ਤੁਸੀਂ ਕਾਸਮੈਟਿਕ ਦਾ ਕੋਈ ਵੀ ਸਮਾਨ ਬਾਏ ਕਰ ਸਕਦੇ ਹੋ ਅਤੇ ਨਾਲ ਹੀ ਤੁਸੀਂ ਇੱਥੋਂ ਬ੍ਰਾਈਡਲ ਚੂੜਾ, ਲਿਪਸਟਿਕ, ਨੇਲ ਪਾਲਿਸ਼ ਅਤੇ ਝੁਮਕੇ ਵੀ ਬਾਏ ਕਰ ਸਕਦੇ ਹੋ, ਉਹ ਵੀ ਸਿਰਫ 100 ਰੁਪਏ ਦੇ ਵਿੱਚ। ਐਂਡ ਨਾਲ ਹੀ ਤੁਹਾਨੂੰ ਇੱਥੇ ਫੇਸ਼ੀਅਲ ਕਿਟਸ ਵੀ ਮਿਲ ਜਾਣਗੀਆਂ। ਇੱਥੋਂ ਹੀ ਤੁਸੀਂ 100-100 ਰੁਪਏ ਦੇ ਵਿੱਚ ਲੋਅਰਾਂ, ਸ਼ਰਟਾਂ ਤੇ ਬੱਚਿਆਂ ਦੇ ਕੱਪੜੇ ਵੀ ਬਾਏ ਕਰ ਸਕਦੇ ਹੋ। ਇਸ ਤੋਂ ਇਲਾਵਾ ਤੁਸੀਂ ਇੱਥੇ 100 ਰੁਪਏ ਦੇ ਵਿੱਚ ਚੱਪਲਾਂ ਤੇ ਸਲੀਪਰਸ ਵੀ ਖਰੀਦ ਸਕਦੇ ਹੋ। ਘਰਾਂ ਵਿੱਚ ਆਮ ਵਰਤੇ ਜਾਣ ਵਾਲੇ ਸਾਬਣ, ਸ਼ੈਂਪੂ, ਤੇਲ ਵੀ ਤੁਹਾਨੂੰ ਇੱਥੇ ਈਜ਼ੀਲੀ ਮਿਲ ਜਾਣੇ ਆ। ਇਹੀ ਨਹੀਂ, ਇਹਨਾਂ ਕੋਲੇ ਹੋਰ ਵੀ ਬਹੁਤ ਸਾਰੀਆਂ ਆਈਟਮਾਂ ਅਵੇਲੇਬਲ ਨੇ, ਤੁਹਾਨੂੰ ਉਹਦੇ ਲਈ ਸਟੋਰ ਤੇ ਵਿਜ਼ਿਟ ਕਰਨਾ ਪੈਣਾ ਆ। ਤਾਂ ਫਿਰ ਦੇਰੀ ਕਿਸ ਗੱਲ ਦੀ? ਅੱਜ ਹੀ ਪਹੁੰਚੋ 99 store, near Khan Hospital, main road, Bhawanigarh. ਐਦਾਂ ਦੀਆਂ ਹੋਰ ਵੀਡੀਓਜ਼ ਵੇਖਣ ਲਈ ਆਪਣੇ ਸੰਗਰੂਰ page ਨੂੰ ਕਰ ਲਓ ਫੋਲੋ, ਵੀਡੀਓ ਨੂੰ ਕਰ ਦਿਓ ਸ਼ੇਅਰ। Thank you.